ਰਵਿੰਦਰ ਅਰੋੜਾ ਜੀ ਦਾ ਬਹੁਤ ਵੱਡਾ ਯੋਗਦਾਨ ਸਮਾਜ ਦੇ ਪ੍ਰਤੀ, ਧਰਮ ਦੇ ਪ੍ਰਤੀ ਬਹੁਤ ਸਭ ਦੇ ਲਈ ਬੜਾ ਪ੍ਰੇਰਨਾ ਸਰੋਤ ਹੈ। ਉਹਨਾਂ ਵੱਲੋਂ ਚਲਾਇਆ ਜਾ ਰਿਹਾ ਸੰਵੇਦਨਾ ਟਰਸਟ, ਜਿਹਦੇ ਵਿੱਚ ਸਭ ਦੇ ਭਲੇ ਦਾ ਕੰਮ ਬੜੀ ਵੱਡੀ ਸੋਚ ਦੇ ਨਾਲ ਐਂਬੂਲੈਂਸ ਦੇ ਰਾਹੀਂ ਸੇਵਾ ਔਰ ਮੋਰਚਰੀ ਦੇ ਰਾਹੀਂ ਸੇਵਾ ਜਿਸ ਢੰਗ ਨਾਲ ਚਲਾਈ ਜਾ ਰਹੀ ਹੈ, ਉਹਦੀ ਮਿਸਾਲ ਦੁਨੀਆ ਦੇ ਵਿੱਚ ਨਹੀਂ। ਅੱਜ ਮੈਂ ਅਪੀਲ ਕਰਦਾ ਆਪਣੇ ਸਾਰੇ ਸਤਿਕਾਰਯੋਗ ਦੋਸਤਾਂ ਨੂੰ, ਵੀਰਾਂ ਨੂੰ ਕਿ ਅੱਜ ਉਹਨਾਂ ਦੇ ਧਰਮ ਪਤਨੀ ਇੱਥੋਂ ਚੁਣਾਵ ਲੜ ਰਹੇ ਨੇ। ਸਾਡਾ ਫਰਜ਼ ਬਣਦਾ ਵੀ ਉਹਨਾਂ ਦੇ ਪ੍ਰਤੀ ਸਾਡੀ ਸੱਚੀ ਸ਼ਰਧਾਂਜਲੀ ਕਿ ਉਹਨਾਂ ਨੂੰ ਵੋਟ ਦੇ ਕੇ ਜੋ ਉਹਨਾਂ ਦੀਆਂ ਇੱਛਾਵਾਂ ਸੀ, ਜੋ ਉਹਨਾਂ ਦੇ ਲਕਸ਼ ਸੀ, ਜੋ ਉਹਨਾਂ ਨੇ ਪੂਰਨੇ ਪਾਏ, ਉਹਨਾਂ ਨੂੰ ਪੂਰੇ ਕਰਨ ਦੇ ਵਿੱਚ ਅਸੀਂ ਆਪਣਾ ਆਪਣਾ ਯੋਗਦਾਨ ਪਾਈਏ। ਮੇਰੀ ਬਹੁਤ ਸਨਿਮਰ ਬੇਨਤੀ ਲੁਧਿਆਣਾ ਦੇ ਵਾਸੀਆਂ ਨੂੰ, ਵਿਸ਼ੇਸ਼ ਤੌਰ ਤੇ ਵਾਰਡ ਨੰਬਰ 65 ਤੇ ਸਾਡੇ ਮਹਿਰੂਮ ਸਾਥੀ, ਪੁਰਾਣੇ ਮੇਰੇ ਵੱਡੇ ਵੀਰ ਆਦਰਨੀਯ ਰਵਿੰਦਰ ਅਰੋੜਾ ਜੀ, ਉਹਨਾਂ ਦੀ ਧਰਮ ਪਤਨੀ ਸਤਿਕਾਰਯੋਗ ਰਜਨੀ ਅਰੋੜਾ ਜੀ, ਜੋ ਇੱਥੋਂ ਚੁਣਾਵ ਲੜ ਰਹੇ ਨੇ, ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਰਵਿੰਦਰ ਅਰੋੜਾ ਜੀ ਦਾ ਬਹੁਤ ਵੱਡਾ ਯੋਗਦਾਨ ਸਮਾਜ ਦੇ ਪ੍ਰਤੀ, ਧਰਮ ਦੇ ਪ੍ਰਤੀ ਬਹੁਤ ਸਭ ਦੇ ਲਈ ਬੜਾ ਪ੍ਰੇਰਨਾ ਸਰੋਤ ਹੈ। ਉਹਨਾਂ ਵੱਲੋਂ ਚਲਾਇਆ ਜਾ ਰਿਹਾ ਸੰਵੇਦਨਾ ਟਰਸਟ, ਜਿਹਦੇ ਵਿੱਚ ਸਭ ਦੇ ਭਲੇ ਦਾ ਕੰਮ ਬੜੀ ਵੱਡੀ ਸੋਚ ਦੇ ਨਾਲ ਐਂਬੂਲੈਂਸ ਦੇ ਰਾਹੀਂ ਸੇਵਾ ਔਰ ਮੋਰਚਰੀ ਦੇ ਰਾਹੀਂ ਸੇਵਾ ਜਿਸ ਢੰਗ ਨਾਲ ਚਲਾਈ ਜਾ ਰਹੀ ਹੈ, ਉਹਦੀ ਮਿਸਾਲ ਦੁਨੀਆ ਦੇ ਵਿੱਚ ਨਹੀਂ। ਇਸੇ ਢੰਗ ਦੇ ਨਾਲ ਉਹਨਾਂ ਨੇ ਹਮੇਸ਼ਾ ਆਪਣੇ ਸਾਥੀਆਂ ਦਾ ਬਾਂਹ ਫੜੀ, ਉਹਨਾਂ ਦੇ ਲਈ ਸੇਵਾ ਔਰ ਸਹਿਯੋਗ ਕੀਤਾ। ਅੱਜ ਮੈਂ ਅਪੀਲ ਕਰਦਾ ਆਪਣੇ ਸਾਰੇ ਸਤਿਕਾਰਯੋਗ ਦੋਸਤਾਂ ਨੂੰ, ਵੀਰਾਂ ਨੂੰ ਕਿ ਅੱਜ ਉਹਨਾਂ ਦੇ ਧਰਮ ਪਤਨੀ ਇੱਥੋਂ ਚੁਣਾਵ ਲੜ ਰਹੇ ਨੇ। ਸਾਡਾ ਫਰਜ਼ ਬਣਦਾ ਵੀ ਉਹਨਾਂ ਦੇ ਪ੍ਰਤੀ ਸਾਡੀ ਸੱਚੀ ਸ਼ਰਧਾਂਜਲੀ ਕਿ ਉਹਨਾਂ ਨੂੰ ਵੋਟ ਦੇ ਕੇ ਜੋ ਉਹਨਾਂ ਦੀਆਂ ਇੱਛਾਵਾਂ ਸੀ, ਜੋ ਉਹਨਾਂ ਦੇ ਲਕਸ਼ ਸੀ, ਜੋ ਉਹਨਾਂ ਨੇ ਪੂਰਨੇ ਪਾਏ, ਉਹਨਾਂ ਨੂੰ ਪੂਰੇ ਕਰਨ ਦੇ ਵਿੱਚ ਅਸੀਂ ਆਪਣਾ ਆਪਣਾ ਯੋਗਦਾਨ ਪਾਈਏ ਔਰ ਸ਼੍ਰੀਮਤੀ ਰਜਨੀ ਅਰੋੜਾ ਜੀ ਨੂੰ, ਜਿਨ੍ਹਾਂ ਦਾ ਚੋਣ ਨਿਸ਼ਾਨ ਕਮਲ ਦਾ ਫੁੱਲ ਹੈ, ਵਾਰਡ ਨੰਬਰ 65 ਤੋਂ ਭਰਪੂਰ ਵੋਟਾਂ ਪਾ ਕੇ ਅਸੀਂ ਜੇਤੂ ਕਰੀਏ।